ਸਾਰੇ ਭਾਈ ਭੈਣਾਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਪਵਿੱਤਰ ਨਾਮ ਵਿੱਚ ਸਾਡੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਤੁਹਾਨੂੰ ਬਰਕਤ ਔਰ ਆਸ਼ੀਸ਼ ਦੇਵੇ। ਅਸੀਂ ਸਰਵਸ਼ਕਤੀਮਾਨ ਪਰਮੇਸ਼ਰ ਦਾ ਸ਼ੁਕਰ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਮੈਂ ਅੱਜ ਦੇ ਦਿਨ ਵਾਸਤੇ ਪਰਮੇਸ਼ਰ ਪਿਤਾ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਅੱਜ ਦਾ ਵਿਸ਼ਾ ਜਿਸ ਉੱਤੇ ਅੱਜ ਅਸੀਂ ਵਿਚਾਰ ਕਰਨਾ, ਜਿਸ ਵਿਸ਼ੇ ਦੇ ਉੱਤੇ ਅਸੀਂ ਸਾਰਿਆਂ ਨੇ ਧਿਆਨ ਕਰਨਾ, ਉਹ ਵਿਸ਼ਾ ਹੈ ਸੱਚੇ ਮਸੀਹੀ ਬਣੋ। ਅੱਜ ਦਾ ਵਿਸ਼ਾ ਹੈ ਸੱਚੇ ਮਸੀਹੀ ਬਣੋ। ਮੇਰੇ ਭਾਈਓ ਤੇ ਭੈਣੋ, ਅੱਜ ਸਾਨੂੰ ਆਪਣੇ ਜੀਵਨ ਦੇ ਵਿੱਚ, ਅੱਜ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਸੱਚੇ ਮਸੀਹੀ ਬਣਨ ਦੀ ਲੋੜ ਹੈ। ਔਰ ਇਸ ਵਿਸ਼ੇ ਦੇ ਉੱਤੇ ਅਸੀਂ ਵਿਸਥਾਰ ਦੇ ਨਾਲ ਗੱਲਬਾਤ ਕਰਾਂਗੇ। ਔਰ ਇਸ ਵਿਸ਼ੇ ਨੂੰ ਅਸੀਂ ਜਾਣਨ ਤੋਂ ਪਹਿਲਾਂ ਮੇਰੀ ਆਪ ਸਾਰਿਆਂ ਦੇ ਅੱਗੇ ਇੱਕ ਬੇਨਤੀ ਹੈ ਕਿ ਜੇਕਰ ਤੁਸੀਂ ਹੁਣ ਤੱਕ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਚੈਨਲ ਦੇ ਰਾਹੀਂ ਜਿੰਨੀਆਂ ਵੀ masihi Parchar ਦੀਆਂ ਵੀਡੀਓ ਤੁਹਾਡੇ ਤੱਕ ਆਉਂਦੀਆਂ ਨੇ, ਉਹਨਾਂ ਨੂੰ ਦੂਜਿਆਂ ਨੂੰ ਸ਼ੇਅਰ ਵੀ ਕਰੋ ਤਾਂ ਕਿ ਪਰਮੇਸ਼ਰ ਦਾ ਵਚਨ ਸਾਰਿਆਂ ਤੱਕ ਪਹੁੰਚ ਸਕੇ। ਔਰ ਇਹਨਾਂ ਵਚਨਾਂ ਦੀਆਂ ਵੀਡੀਓ ਨੂੰ ਲਾਈਕ ਵੀ ਕਰੋ ਅਤੇ ਕਮੈਂਟਾਂ ਦੇ ਵਿੱਚ ਆਪਣੇ ਪ੍ਰਾਰਥਨਾ ਦੇ ਵਿਸ਼ੇ ਲਿਖ ਕੇ ਸਾਨੂੰ ਭੇਜ ਸਕਦੇ ਹੋ। ਸੋ ਪਰਮੇਸ਼ਰ ਆਪ ਸਭਨਾਂ ਦੇ ਉੱਤੇ ਆਪਣੀ ਕਿਰਪਾ ਕਰੇ ਔਰ ਆਪਣੀ ਵੱਡੀ ਦਇਆ ਕਰੇ। ਸੋ ਜਿਸ ਵਿਸ਼ੇ ਦੇ ਉੱਤੇ ਮੈਂ ਤੁਹਾਡੇ ਨਾਲ ਗੱਲਬਾਤ ਕਰਨੀ ਹੈ, ਉਹ ਵਿਸ਼ਾ ਇਸ ਤਰ੍ਹਾਂ ਆ ਕਿ ਸੱਚੇ ਮਸੀਹੀ ਬਣੋ। ਅੱਜ ਦਾ ਵਿਸ਼ਾ ਸੱਚੇ ਮਸੀਹੀ ਬਣੋ। ਮੇਰੇ ਭਾਈ ਭੈਣੋ, ਮੈਂ ਪਰਮੇਸ਼ਰ ਦਾ daas, ਪਰਮੇਸ਼ਰ ਦਾ ਖਾਦਮ, ਪਰਮੇਸ਼ਰ ਦਾ ਤਾਲਬ ਹੋਣ ਦੇ ਨਾਤੇ ਅੱਜ ਮੈਂ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦਾ, ਕਿਉਂਕਿ ਜਿਸ ਵੇਲੇ ਸਾਡੇ ਮੁਕਤੀਦਾਤਾ ਪ੍ਰਭੂ ਯੀਸ਼ੂ ਮਸੀਹ ਬੱਦਲਾਂ ਦੇ ਉੱਤੇ ਔਰ ਅਸਮਾਨਾਂ ਦੇ ਉੱਤੇ ਜਦੋਂ ਪ੍ਰਗਟ ਹੋਣਗੇ, ਆਪਣੀ ਦੁਲਹਨ ਨੂੰ ਲੈਣ ਵਾਸਤੇ ਆਉਣਗੇ, ਆਪਣੇ ਲੋਕਾਂ ਨੂੰ ਲੈਣ ਵਾਸਤੇ ਆਉਣਗੇ, ਤੇ ਉਸ ਸਮੇਂ ਪ੍ਰਭੂ ਯੀਸ਼ੂ ਮਸੀਹ ਦੇ ਨਾਲ ਜਾਣ ਵਾਲੇ ਸਿਰਫ ਉਹ ਲੋਕ ਹੋਣੇ ਨੇ ਜਿਹੜੇ ਸੱਚੇ ਮਸੀਹੀ ਹੈ।
ਕਿਹੜੇ ਲੋਕ? ਜਿਹੜੇ ਸੱਚੇ ਮਸੀਹੀ ਹੈ। ਮੇਰੇ ਭਾਈ ਭੈਣੋ, ਪਰਮੇਸ਼ਰ ਸਾਡਾ ਮੁਕਤੀਦਾਤਾ ਯੀਸ਼ੂ ਮਸੀਹ ਸੱਚੇ ਮਸੀਹੀ ਲੋਕਾਂ ਨੂੰ ਲੈਣ ਵਾਸਤੇ ਆ ਰਿਹਾ। ਸਾਡਾ ਮੁਕਤੀਦਾਤਾ ਯੀਸ਼ੂ ਮਸੀਹ ਉਹਨਾਂ ਲੋਕਾਂ ਨੂੰ ਲੈਣ ਵਾਸਤੇ ਆ ਰਿਹਾ ਆ ਜਿਹੜੇ ਵਾਕਿਆ ਹੀ ਆਪਣੇ ਜੀਵਨ ਦੇ ਵਿੱਚ ਸਚਾਈ ਦੇ ਨਾਲ ਚੱਲਦੇ ਆ, ਜਿਹੜੇ ਵਾਕਿਆ ਹੀ ਆਪਣੀ ਜ਼ਿੰਦਗੀ ਦੇ ਵਿੱਚ ਇਮਾਨਦਾਰੀ ਦੇ ਨਾਲ ਚੱਲਦੇ ਆ, ਜਿਹੜੇ ਵਾਕਿਆ ਹੀ ਆਪਣੀ ਜ਼ਿੰਦਗੀ ਦੇ ਵਿੱਚ ਸਚਾਈ ਦੇ ਨਾਲ ਚੱਲਦੇ ਨੇ। ਯੀਸ਼ੂ ਮਸੀਹ ਉਹਨਾਂ ਨੂੰ ਆਪਣੇ ਨਾਲ ਲੈ ਕੇ ਜਾਵੇਗਾ। ਪ੍ਰਭੂ ਯੀਸ਼ੂ ਮਸੀਹ ਉਹਨਾਂ ਲੋਕਾਂ ਨੂੰ ਆਪਣੇ ਨਾਲ ਲੈ ਕੇ ਜਾਵੇਗਾ। ਇਸ ਲਈ ਮੇਰੇ ਭਾਈ ਭੈਣੋ, ਪਰਮੇਸ਼ਰ ਦਾ ਪਵਿੱਤਰ ਵਚਨ, ਪਰਮੇਸ਼ਰ ਦੀ ਪਵਿੱਤਰ ਬਾਣੀ ਸਾਨੂੰ ਇਸ ਤਰ੍ਹਾਂ ਸਿਖਾਉਂਦੀ ਹੈ, ਪਰਮੇਸ਼ਰ ਦਾ ਕਲਾਮ ਸਾਨੂੰ ਇਸ ਪ੍ਰਕਾਰ ਦੇ ਨਾਲ ਦੱਸਦਾ ਆ ਕਿ ਸਾਨੂੰ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਇੱਕ ਸੱਚੇ ਮਸੀਹੀ ਬਣਨ ਦੀ ਲੋੜ ਹੈ। ਸਾਨੂੰ ਆਪਣੇ ਜੀਵਨਾਂ ਦੇ ਵਿੱਚ ਇੱਕ ਖਰੇ ਮਸੀਹੀ ਬਣਨ ਦੀ ਲੋੜ ਹੈ। ਜੇ ਅਸੀਂ ਸੱਚੇ ਮਸੀਹੀ ਨਹੀਂ ਤੇ ਅਸੀਂ ਪਰਮੇਸ਼ਰ ਦੇ ਰਾਜ ਵਿੱਚ ਪ੍ਰਵੇਸ਼ ਨਹੀਂ ਕਰ ਸਕਦੇ। ਸੱਚੇ ਮਸੀਹੀ ਹੋਣਾ ਇੱਕ ਪਰਮੇਸ਼ਵਰ ਦੇ ਪ੍ਰਤੀ ਇਮਾਨਦਾਰ ਬਣਨਾ ਆ। ਸੱਚਾ ਮਸੀਹੀ ਹੋਣਾ ਪਰਮੇਸ਼ਵਰ ਦੀਆਂ ਆਗਿਆਵਾਂ ਉੱਤੇ ਚੱਲਣਾ ਆ। ਮੈਂ ਮਸੀਹੀ ਤੇ ਬਣ ਗਿਆ, ਪਰ ਕੀ ਮੈਂ ਸੱਚਾ ਮਸੀਹੀ ਹਾਂ? ਇਸ ਗੱਲ ਤੇ ਜਰਾ ਸੋਚੋ। ਮੈਂ ਤੋਬਾ ਕਰ ਲਈ ਆ, ਬਪਤਿਸਮਾ ਲੈ ਲਿਆ, ਕੀ ਇੱਕ ਸੱਚਾ ਮਸੀਹੀ ਹਾਂ? ਇੱਕ ਸੱਚਾ ਕ੍ਰਿਸਚਨ ਹਾਂ? ਮੇਰੇ ਭਾਈ ਭੈਣੋ, ਸੱਚਾ ਮਸੀਹੀ ਹੋਣਾ ਇੱਕ ਬਹੁਤ ਵੱਡੀ ਗੱਲ ਹੈ। ਸੱਚਾ ਮਸੀਹੀ ਬਣਨਾ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ, ਜਿਹੜਾ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਮੈਂ ਪਰਮੇਸ਼ਰ ਦਾ ਦਾਸ, ਪਰਮੇਸ਼ਰ ਦਾ ਤਾਲਬ, ਪਰਮੇਸ਼ਰ ਦਾ ਖਾਦਮ ਇਹ ਗੱਲ ਕਹਿਣਾ ਹੈ ਕਿ ਸਾਨੂੰ ਸੱਚੇ ਮਸੀਹੀ ਬਣਨ ਦੀ ਲੋੜ ਹੈ। ਇੱਕ ਸੱਚਾ ਮਸੀਹੀ ਪਵਿੱਤਰ ਬਾਈਬਲ ਦੀਆਂ ਆਗਿਆਵਾਂ ਨੂੰ ਫੋਲੋ ਕਰਦਾ ਹੈ, ਉਹ ਕਦੀ ਵੀ ਮਨੁੱਖਾਂ ਦੀਆਂ ਗੱਲਾਂ ਨੂੰ ਫੋਲੋ ਨਹੀਂ ਕਰਦਾ। ਇੱਕ ਸੱਚਾ ਮਸੀਹੀ ਜਦੋਂ ਯੀਸ਼ੂ ਮਸੀਹ ਆਊਗਾ, ਉਹ ਯੀਸ਼ੂ ਮਸੀਹ ਦੇ ਨਾਲ ਜਾਊਗਾ। ਇੱਕ ਸੱਚਾ ਮਸੀਹੀ ਆਪਣੇ ਸੁਰਗੀ ਪਿਤਾ ਨੂੰ ਛੱਡ ਕਿਸੇ ਵੀ ਮਨੁੱਖ ਨੂੰ ਆਪਣਾ ਪਾਪਾ, ਆਪਣਾ ਪਿਤਾ ਜੀ, ਆਪਣਾ ਡੈਡੀ ਨਹੀਂ ਬਣਾਉਂਦਾ। ਉਹਦੇ ਲਈ ਉਹੀ ਹੈ। ਇੱਕ ਸੱਚਾ ਮਸੀਹੀ ਬਰਕਤਾਂ ਚੰਗਿਆਈਆਂ ਪਿੱਛੇ ਨਹੀਂ ਦੌੜਦਾ। ਇੱਕ ਸੱਚਾ ਮਸੀਹੀ ਸੁਰਗ ਦੇ ਰਾਜ ਦੀ ਭਾਲ ਕਰਦਾ ਹੈ। ਇੱਕ ਸੱਚਾ ਮਸੀਹੀ ਦੁਨੀਆ ਦੀਆਂ ਵਸਤਾਂ ਪਿੱਛੇ ਨਹੀਂ ਭੱਜਦਾ, ਬਲਕਿ ਦੁਨੀਆ ਦੀਆਂ ਵਸਤਾਂ, ਦੁਨੀਆ ਦੀਆਂ ਅਸ਼ੀਸ਼ਾਂ, ਸੰਸਾਰ ਦੀਆਂ ਬਰਕਤਾਂ ਸੱਚੇ ਮਸੀਹੀ ਦੇ ਪਿੱਛੇ ਦੌੜਦੀਆਂ ਆ। ਇੱਕ ਸੱਚਾ ਮਸੀਹੀ ਨਮਕ, ਪਾਣੀ, ਤੇਲ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਨਹੀਂ ਕਰਦਾ, ਬਲਕਿ ਉਹ ਮੁਕਤੀ ਦਾਤਾ ਯੀਸ਼ੂ ਮਸੀਹ ਦੇ ਨਾਮ ਉੱਤੇ ਭਰੋਸਾ ਕਰਦਾ ਆ ਔਰ ਯੀਸ਼ੂ ਉੱਤੇ ਈਮਾਨ ਰੱਖਦਾ ਆ। ਇੱਕ ਸੱਚਾ ਮਸੀਹੀ ਜਿਹੜਾ ਆ, ਮੇਰੇ ਭਾਈ ਭੈਣੋ, ਪਰਮੇਸ਼ਰ ਦੀਆਂ ਗੱਲਾਂ ਨੂੰ ਛੱਡ ਉਹ ਮਨੁੱਖਾਂ ਦੀਆਂ ਗੱਲਾਂ ਨੂੰ ਫੋਲੋ ਨਹੀਂ ਕਰਦਾ। ਇੱਕ ਸੱਚਾ ਮਸੀਹੀ ਸੰਸਾਰ ਦੀਆਂ ਗੱਲਾਂ ਦੀ ਪਰਵਾਹ ਨਹੀਂ ਕਰਦਾ। ਇੱਕ ਜਿਹੜਾ ਸੱਚਾ ਮਸੀਹੀ ਹੈ, ਉਹ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਜੀਵਨ ਦੇ ਵਿੱਚ, ਆਪਣੇ ਜਿਸਮ ਤੋਂ ਲੈ ਕੇ ਆਪਣੇ ਰੂਹਾਨੀ ਜੀਵਨ ਤੱਕ ਉਹ ਪਵਿੱਤਰਤਾਈ ਦੇ ਨਾਲ ਸਮਾਂ ਕੱਟਦਾ ਹੈ। ਇੱਕ ਸੱਚੇ ਮਸੀਹੀ ਦਾ ਪਹਿਰਾਵਾ, ਇੱਕ ਸੱਚੇ ਮਸੀਹੀ ਦਾ ਵਾਲਾਂ ਦਾ ਹੇਅਰ ਸਟਾਈਲ, ਇੱਕ ਸੱਚੇ ਮਸੀਹੀ ਦਾ ਚਾਲ ਚੱਲਣ, ਇੱਕ ਸੱਚੇ ਮਸੀਹੀ ਦੀ ਗੱਲਬਾਤ, ਇੱਕ ਸੱਚੇ ਮਸੀਹੀ ਬੰਦੇ ਦੇ ਸ਼ਬਦ ਬੋਲ ਪਵਿੱਤਰ ਹੁੰਦੇ ਆ, ਸਾਫ਼ ਸੁਥਰੇ ਹੁੰਦੇ ਆ, ਦੁਨੀਆ ਤੋਂ ਵੱਖਰੇ ਹੁੰਦੇ ਆ। ਅਸੀਂ ਸੱਚੇ ਮਸੀਹੀ ਇਕੱਲੇ ਆਪਣੇ ਨਾਮ ਦੇ ਪਿੱਛੇ ਮਸੀਹ ਲਾਉਣ ਦੇ ਨਾਲ ਨਹੀਂ ਬਣ ਸਕਦੇ। ਬਹੁਤਿਆਂ ਦੇ ਨਾਮ ਦੇ ਪਿੱਛੇ ਮਸੀਹ ਲੱਗਾ ਹੁੰਦਾ ਆ, ਪਰ ਜ਼ਿੰਦਗੀ ਦੇ ਵਿੱਚ ਮਸੀਹ ਨਹੀਂ ਹੁੰਦਾ। ਨਾਮ ਪਿੱਛੇ ਮਸੀਹ ਹੁੰਦਾ ਆ, ਪਰ ਜ਼ਿੰਦਗੀ ਵਿੱਚ ਮਸੀਹ ਹੁੰਦਾ ਹੀ ਨਹੀਂ। ਕਈ ਸੋਚਦੇ ਮੇਰਾ ਨਾਮ ਤਾਂ ਜੀ ਆ ਮਸੀਹ ਹੈ, ਮੇਰਾ ਨਾਮ ਤੇ ਜੀ ਆ ਮਸੀਹ ਹੈ, ਮੇਰਾ ਨਾਮ ਤੇ ਜੀ ਆ ਵਾਲਾ ਮਸੀਹ ਹੈ। ਤੁਹਾਡੇ ਨਾਮ ਦੇ ਪਿੱਛੇ ਮਸੀਹ ਲੱਗਣ ਨਾਲ ਤੁਸੀਂ ਮਸੀਹ ਨਹੀਂ ਬਣ ਸਕਦੇ। ਜਦੋਂ ਤੁਹਾਡੀ ਜ਼ਿੰਦਗੀ 'ਚ ਮਸੀਹ ਨਜ਼ਰ ਆਊਗਾ, ਫਿਰ ਤੁਸੀਂ ਇੱਕ ਸੱਚੇ ਮਸੀਹੀ ਬਣ ਸਕਦੇ ਹੋ। ਮੇਰੇ ਭਾਈਓ ਭੈਣੋ, ਅੱਜ ਦੀ ਜੋ ਹਾਲਤ ਹੈ, ਅੱਜ ਦੇ ਮਸੀਹੀ ਜਿਹੜੇ ਨੇ, ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ, ਪਹਿਲੇ ਨੰਬਰ ਤੇ ਯਾਦ ਰੱਖਣਾ, ਇਹ ਨਾ ਸੋਚੇ ਕਿ ਮੈਂ ਮਸੀਹੀ ਲੋਕਾਂ ਤੇ ਦੋਸ਼ ਲਾ ਰਿਹਾ, ਨਹੀਂ, ਬਲਕਿ ਇਸ ਧਰਤੀ ਤੇ ਜਿਹੜੇ ਸਚਾਈ ਨਾਲ ਪਰਮੇਸ਼ਰ ਦੀ ਇਬਾਦਤ ਕਰਦੇ ਨੇ, ਜਿਹੜੇ ਸਚਾਈ ਦੇ ਨਾਲ ਯੀਸ਼ੂ ਮਸੀਹ ਦੀ ਪਾਲਣਾ ਕਰਦੇ ਆ, ਜਿਹੜੇ ਸਚਾਈ ਦੇ ਨਾਲ ਆਪਣੀ ਜ਼ਿੰਦਗੀ 'ਚ ਚੱਲਦੇ ਆ, ਉਹਨਾਂ ਨੂੰ ਮੇਰਾ ਦਿਲੋਂ ਸਲੂਟ ਹੈ, ਉਹਨਾਂ ਨੂੰ ਮੇਰਾ ਪਿਆਰ ਭਰਿਆ ਸਲਾਮ ਹੈ, ਉਹਨਾਂ ਨੂੰ ਇਹ ਵੀ ਸਲਾਮ ਹੈ। ਮੇਰੇ ਭਾਈ ਭੈਣੋ, ਪਰ ਅੱਜ ਦੇ ਸਮੇਂ ਦੇ ਮਸੀਹੀ, ਜਿਨ੍ਹਾਂ ਦੀ ਮੈਂ ਥੋੜ੍ਹੀ ਜਿਹੀ ਗੱਲਬਾਤ ਕਰਾਂਗਾ, ਅੱਜ ਦੇ ਸਮੇਂ ਦੇ ਮਸੀਹੀ ਇਸ ਬਾਈਬਲ ਦੀਆਂ ਪਵਿੱਤਰ ਆਗਿਆਵਾਂ, ਇਸ ਬਾਈਬਲ ਦੀਆਂ ਗੱਲਾਂ ਉਹ ਮੰਨਣਾ ਨਹੀਂ ਚਾਹੁੰਦੇ, ਮਨੁੱਖਾਂ ਦੀਆਂ ਗੱਲਾਂ ਤੇ ਜ਼ਿਆਦਾ ਵਿਸ਼ਵਾਸ ਕਰਦੇ ਆ। ਜਿਹੜਾ ਮਸ਼ਹੂਰ ਹੈ ਉਹਦੀ ਗੱਲ ਨੂੰ ਜ਼ਿਆਦਾ ਫੋਲੋ ਕਰਦੇ, ਜੋ ਬਾਈਬਲ 'ਚ ਲਿਖਿਆ ਉਹਨੂੰ ਫੋਲੋ ਕਰਨਾ ਪਸੰਦ ਨਹੀਂ ਕਰਦੇ। ਅੱਜ ਮੈਂ ਬਾਈਬਲ ਦੇ ਅੰਦਰ ਲਿਖਿਆ ਗਿਆ, ਬਾਈਬਲ ਦੇ ਵਿੱਚ ਦੱਸਿਆ ਗਿਆ, ਪਵਿੱਤਰ ਬਾਈਬਲ ਦੇ ਵਿੱਚ ਬੋਲਿਆ ਗਿਆ, ਪਵਿੱਤਰ ਬਾਈਬਲ ਦੇ ਵਿੱਚ ਇਹ ਸੁਨੇਹਾ ਦਿੱਤਾ ਗਿਆ, ਭਾਈ ਤੂੰ ਵਰਤ ਰੱਖ, ਤੂੰ ਪ੍ਰਾਰਥਨਾ ਕਰ। ਤੇ ਬਹੁਤੇ ਲੋਕ ਇਹਨੂੰ ਪੜ੍ਹ ਕੇ ਉਹਨੂੰ ਅਮਲ ਨਹੀਂ ਕਰਨਾ ਚਾਹੁੰਦੇ, ਉਹਨੂੰ ਅਮਲੀ ਰੂਪ ਦੇ ਵਿੱਚ ਨਹੀਂ ਲਿਆਉਣਾ ਚਾਹੁੰਦੇ, ਉਹਨੂੰ ਆਪਣੀ ਜ਼ਿੰਦਗੀ 'ਚ ਫੋਲੋ ਨਹੀਂ ਕਰਨਾ ਚਾਹੁੰਦੇ। ਪੜ੍ਹ ਕੇ ਛੱਡ ਦੇਣਗੇ, ਐਦਾਂ ਪੜ੍ਹਨਗੇ ਜਿੱਦਾਂ ਕਿਸੇ ਅਖਬਾਰ ਨੂੰ ਪੜ੍ਹਦੇ ਆਪਾਂ, ਪੜ੍ਹ ਕੇ ਛੱਡ ਦੇਣਗੇ। ਜੇ ਕੋਈ ਮਸ਼ਹੂਰ ਬੰਦਾ ਗੱਲ ਕਰੇ, ਜੇ ਪੜ੍ਹ ਕੇ ਉਹਦੇ ਤੇ ਅਮਲ ਨਹੀਂ ਕੀਤਾ, ਮਸ਼ਹੂਰ ਕਹਿੰਦਾ ਜੀ ਇੱਦਾਂ ਕਰ ਲਓ, ਉਹਦੀ ਗੱਲ ਨੂੰ ਮਿੰਟੋ ਮਿੰਟੀ ਫੋਲੋ ਕਰਨਾ ਸ਼ੁਰੂ ਕਰ ਦਿੰਦੇ ਆਪਾਂ। ਅਸੀਂ ਪਰਮੇਸ਼ਵਰ ਦੀਆਂ ਆਗਿਆਵਾਂ ਦੇ ਨਾਲੋਂ ਜ਼ਿਆਦਾ ਮਨੁੱਖਾਂ ਦੀਆਂ ਆਗਿਆ ਦੇ ਉੱਤੇ ਜ਼ਿਆਦਾ ਵਿਸ਼ਵਾਸ ਕਰਦੇ ਹਾਂ। ਮੇਰੇ ਭਾਈਓ ਭੈਣੋ, ਅੱਜ ਇੱਕ ਸੱਚਾ ਮਸੀਹੀ ਜਿਹੜਾ ਆ, ਉਹ ਆਰਾਧਨਾ ਦੇ ਭਾਵ ਨੂੰ ਸਮਝਦਾ। ਆਰਾਧਨਾ ਹੁੰਦੀ ਕੀ ਹੈ? ਵਰਸ਼ਿਪ ਜਿਹਨੂੰ ਕਹਿੰਦੇ ਆ। ਅੱਜ ਦੀ ਜਿਹੜੀ ਵਰਸ਼ਿਪ ਹੈ, ਅੱਜ ਦੇ ਮਸੀਹੀ ਲੋਕਾਂ ਦੇ ਲਈ ਬਸ ਚਰਚ ਦੇ ਵਿੱਚ ਜਾ ਕੇ ਨੱਚਣਾ, ਚਰਚ ਦੇ ਵਿੱਚ ਜਾ ਕੇ ਭਜਨ ਚੱਲਦੇ ਐ, ਉਸ ਮਿਊਜ਼ਿਕ ਦੇ ਅਕੋਰਡਿੰਗ ਆਪਣੀ ਬਾਡੀ ਦੇ ਵਿੱਚ ਆਨੰਦ ਲੈਣਾ, ਇਹ ਵਰਸ਼ਿਪ ਨਹੀਂ ਹੈ। ਬਾਈਬਲ 'ਚ ਇਹਨੂੰ ਵਰਸ਼ਿਪ ਨਹੀਂ ਕਿਹਾ ਗਿਆ, ਬਾਈਬਲ ਦੇ ਵਿੱਚ ਇਹਨੂੰ ਆਰਾਧਨਾ ਨਹੀਂ ਕਿਹਾ ਗਿਆ। ਮੇਰੇ ਭਾਈ ਭੈਣੋ, ਤੁਹਾਡਾ ਜੀਵਨ ਬਾਈਬਲ ਦੇ ਵਿੱਚ ਲਿਖਿਆ, ਤੁਸੀਂ ਪਰਮੇਸ਼ਵਰ ਨੂੰ ਜਿਉਂਦਾ ਤੇ ਮਨ ਭਾਉਂਦਾ ਬਲੀਦਾਨ ਕਰਕੇ ਚੜਾਓ। ਆਪਣੇ ਆਪ ਨੂੰ ਜਿਉਂਦਾ ਤੇ ਮਨ ਭਾਉਂਦਾ ਪਰਮੇਸ਼ਵਰ ਦੇ ਅੱਗੇ ਬਲੀਦਾਨ ਕਰਕੇ ਚੜਾਓ। ਜੋ ਤੁਹਾਡੇ ਹੋਠਾਂ ਦਾ, ਤੁਹਾਡੇ ਬੋਲਾਂ ਦਾ ਜੋ ਧੰਨਵਾਦ ਹੈ ਤੁਹਾਡਾ, ਉਹ ਖੁਦਾ ਦੇ ਅੱਗੇ ਜਾਂਦਾ ਆ। ਜੇ ਮੈਂ ਅੱਜ ਆਰਾਧਨਾ ਦੀ ਗੱਲ ਕਰਾਂ, ਦਾਊਦ ਦੀ ਉਦਾਹਰਨ ਦੇਣਗੇ ਲੋਕ। ਮੂਸਾ ਦੀ ਭੈਣ ਡੱਫ ਦੇ ਨਾਲ ਗਾਉਂਦੀ ਹੈ, ਨੱਚਦੀ ਹੈ। ਜਿਫਤਾ ਦੀ ਧੀ ਡੱਫ ਵਜਾਉਂਦੀ ਤੇ ਨੱਚਦੀ ਹੈ, ਦਾਊਦ ਨੱਚਦਾ ਆ। ਇਸ ਤਰ੍ਹਾਂ ਦੀਆਂ ਉਦਾਹਰਨਾਂ ਦੇ ਕੇ ਕਹਿਣਗੇ ਵਰਸ਼ਿਪ ਦਾ ਹਿੱਸਾ ਏ। ਮੇਰੇ ਭਾਈ ਭੈਣੋ, ਧਿਆਨ ਨਾਲ ਸੁਣੋ ਜਰਾ। ਜੇ ਦਾਊਦ ਨੱਚਿਆ, ਉਹਦਾ ਇੱਕ ਕਾਰਨ ਸੀ। ਜੇ ਮੂਸਾ ਦੀ ਭੈਣ ਮਰੀਅਮ ਨੱਚੀ, ਉਹਦਾ ਇੱਕ ਕਾਰਨ ਸੀ। ਜੇ ਜਿਫਤਾ ਦੀ ਧੀ ਨੱਚੀ, ਉਹਦਾ ਇੱਕ ਕਾਰਨ ਸੀ, ਬਿਨਾਂ ਵਜ੍ਹਾ ਨਹੀਂ। ਹਾਂ, ਕ੍ਰਿਸਮਸ ਦੇ ਉੱਤੇ ਜਦੋਂ ਤੁਸੀਂ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਨੂੰ ਮਨਾਉਂਦੇ ਹੋ, ਉਸ ਸਮੇਂ ਜੇ ਤੁਸੀਂ ਨੱਚਦੇ ਹੋ ਤੇ ਉਹਦਾ ਇੱਕ ਕਾਰਨ ਹੈ। ਕਹਿ ਸਕਦੇ ਕਿ ਸਾਨੂੰ ਆਪਣੇ ਮੁਕਤੀਦਾਤਾ ਯੀਸ਼ੂ ਮਸੀਹ ਦੇ ਇਸ ਧਰਤੀ ਦੇ ਉੱਤੇ ਜਦੋਂ ਪ੍ਰਭੂ ਯੀਸ਼ੂ ਮਸੀਹ ਆਏ, ਉਸ ਦੀ ਖੁਸ਼ੀ ਹੈ, ਅਸੀਂ ਆਨੰਦਿਤ ਹਾਂ, ਅਸੀਂ ਖੁਸ਼ ਹਾਂ। ਪਰ ਜੇ ਤੁਸੀਂ ਇਹਨੂੰ ਵਰਸ਼ਿਪ ਦਾ ਹਿੱਸਾ ਕਰੋ, ਇੱਕ ਭਗਤੀ ਦਾ ਹਿੱਸਾ ਨਹੀਂ ਆ। ਮੇਰੇ ਭਾਈ ਭੈਣੋ, ਖੁਦਾ ਦੇ ਤਾਲਬਾਂ ਦੀ ਵਰਸ਼ਿਪ ਦੀ ਜੇ ਮੈਂ ਗੱਲ ਕਰਾਂ, ਜੇ ਖੁਦਾ ਦੇ ਬੰਦਿਆਂ ਦੀ ਆਰਾਧਨਾ ਦੀ ਗੱਲ ਕਰਾਂ, ਤਾਂ ਮੇਰੇ ਭਾਈਓ ਭੈਣੋ, ਜਿਹੜੇ ਰੱਬ ਦੇ ਤਾਲਬ ਸੀ, ਉਹਨਾਂ ਨੇ ਪਰਮੇਸ਼ਰ ਦੇ ਲਈ ਆਪਣੇ ਆਪ ਨੂੰ ਬਲੀਦਾਨ ਕਰਕੇ ਦੇ ਦਿੱਤਾ। ਜਿਵੇਂ ਬਾਈਬਲ 'ਚ ਲਿਖਿਆ, ਕਈ ਪਥਰਾਓ ਕੀਤੇ ਗਏ, ਕਈ ਆਰਿਆਂ ਦੇ ਨਾਲ ਚੀਰ ਦਿੱਤੇ ਗਏ, ਕਈ ਤਲਵਾਰਾਂ ਦੇ ਨਾਲ ਵੱਢ ਦਿੱਤੇ ਗਏ, ਕਈਆਂ ਨੂੰ ਉਬਲਦੇ ਹੋਏ ਤੇਲ ਦੇ ਕੜਾਹਿਆਂ ਵਿੱਚ ਸੁੱਟ ਦਿੱਤਾ, ਕਈਆਂ ਨੂੰ ਅੱਗ ਦੀਆਂ ਬਲਦੀਆਂ ਭੱਠੀਆਂ ਦੇ ਵਿੱਚ ਸੁੱਟ ਦਿੱਤਾ ਤੇ ਕਈਆਂ ਨੂੰ ਸ਼ੇਰਾਂ ਦੇ ਘੁਰਿਆਂ ਵਿੱਚ ਸੁੱਟ ਦਿੱਤਾ ਤੇ ਕਈਆਂ ਨੂੰ ਡਾਂਗਾਂ ਦੇ ਨਾਲ ਮਾਰ ਦਿੱਤਾ। ਕਈ ਆਪਣੇ ਆਪ ਨੂੰ ਬਚਾਉਂਦੇ ਪਹਾੜਾਂ ਦੀਆਂ ਗੁਫਾਵਾਂ ਦੇ ਵਿੱਚ ਖੁਦਾ ਦੇ ਲਈ ਸਮਾਂ ਕੱਢ ਕੇ ਗਏ। ਕਈਆਂ ਨੂੰ ਕਾਲੇ ਪਾਣੀਆਂ ਦੀ ਸਜ਼ਾ ਤੱਕ ਦੇ ਦਿੱਤੀ ਗਈ, ਐਸੇ ਸਥਾਨਾਂ ਤੇ ਭੇਜ ਦਿੱਤਾ ਜਿੱਥੋਂ ਬੰਦਾ ਵਾਪਸ ਨਹੀਂ ਆ ਸਕਦਾ। ਮੇਰੇ ਭਾਈ ਭੈਣੋ, ਇਹ ਵਰਸ਼ਿਪ ਦਾ ਹਿੱਸਾ ਸੀ। ਖੁਦਾ ਦੇ ਲਈ ਜੋ ਕੀਤਾ ਹੈ, ਜੋ ਪਰਮੇਸ਼ਰ ਦੇ ਲਈ ਕੀਤਾ ਹੈ, ਇਹ ਆਰਾਧਨਾ ਦਾ ਹਿੱਸਾ ਸੀ। ਪਰ ਅੱਜ ਵਰਸ਼ਿਪ ਨੂੰ ਮਿਊਜ਼ਿਕ ਦੇ ਨਾਲ ਕਰਨਾ ਜ਼ਿਆਦਾ ਪਸੰਦ ਕਰਦੇ ਆ। ਮੇਰੇ ਭਾਈਓ ਭੈਣੋ, ਜੇ ਮੈਂ ਤੁਹਾਨੂੰ ਬਾਈਬਲ ਦੇ ਅੰਦਰ ਪੜ੍ਹਾਵਾਂ ਆਰਾਧਨਾ ਕਿੱਦਾਂ ਹੁੰਦੀ ਹੈ, ਤੇ ਤੁਸੀਂ ਧਿਆਨ ਨਾਲ ਜਰਾ ਵੇਖਣਾ। ਪਰਮੇਸ਼ਰ ਦੇ ਵਚਨ 'ਚ ਲਿਖਿਆ, ਯਸ਼ਾਇਆ ਨਬੀ ਦੀ ਪੁਸਤਕ ਪੜ੍ਹੋ 6 ਅਧਿਆਏ, ਉੱਥੇ ਜ਼ਿਕਰ ਹੁੰਦਾ ਹੈ ਸੁਰਗੀਏ ਦੂਤ, ਸੁਰਗ ਦੀਆਂ ਕਰੂਬੀਆਂ, ਸੁਰਗੀਏ ਦੂਤ, ਸੁਰਗ ਦੇ ਵਿੱਚ ਜੋ ਸਰਾਫੀਮ ਹੈ, ਉੱਥੇ ਕਰੂਬੀਆਂ, ਇਹ ਫਰਿਸ਼ਤਿਆਂ ਦੇ ਅਲੱਗ-ਅਲੱਗ ਜਿਹੜੇ ਆ, ਪਰਮੇਸ਼ਵਰ ਨੇ ਅਲੱਗ-ਅਲੱਗ ਕਿਸਮ ਦੇ ਦੂਤ ਬਣਾਏ ਨੇ। ਅਲੱਗ-ਅਲੱਗ ਤਰ੍ਹਾਂ ਦੇ ਪਰਮੇਸ਼ਰ ਨੇ ਦੂਤਾਂ ਦੀ ਰਚਨਾ ਕੀਤੀ ਹੈ। ਤੇ ਉੱਥੇ ਬਾਈਬਲ ਦੱਸਦੀ ਹੈ ਦੂਤ ਕੀ ਕਹਿੰਦੇ ਆ? ਪਵਿੱਤਰ, ਪਵਿੱਤਰ, ਪਵਿੱਤਰ ਸੈਨਾ ਦਾ ਯਹੋਵਾ। ਇਸ ਤਰ੍ਹਾਂ ਬਾਰ-ਬਾਰ ਉਹ ਇੱਕ ਦੂਜੇ ਨੂੰ ਬੋਲਦੇ ਆ, ਉਹਦੀ ਮਹਿਮਾ ਕਰਦੇ, ਉਹਦੀ ਵਡਿਆਈ ਕਰਦੇ ਆ। ਪਵਿੱਤਰ, ਪਵਿੱਤਰ, ਪਵਿੱਤਰ ਸੈਨਾ ਦਾ ਯਹੋਵਾ। ਜ਼ਿਕਰ ਨਹੀਂ ਉੱਥੇ ਨੱਚਦੇ ਆ। ਔਰ ਮੇਰੇ ਭਾਈ ਭੈਣੋ, ਮੈਂ ਨੱਚਣ ਦੇ ਖਿਲਾਫ ਨਹੀਂ ਆ, ਨੱਚਣਾ ਗਲਤ ਨਹੀਂ ਆ, ਉਹਦੀ ਵਜ੍ਹਾ ਹੋਣੀ ਚਾਹੀਦੀ ਆ, ਉਹਦੀ ਇੱਕ ਕੋਈ ਵਜ੍ਹਾ ਹੋਣੀ ਚਾਹੀਦੀ ਖੁਸ਼ੀ ਮਨਾਉਣ ਦੀ। ਜੇ ਅਸੀਂ ਵਰਸ਼ਿਪ ਦੇ ਨਾਲ ਉਹਨੂੰ ਜੋੜਦੇ, ਉਹ ਗਲਤ ਹੈ। ਇਸ ਲਈ ਅਗਲੀ ਗੱਲ ਮੈਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਦੱਸਣਾ ਚਾਹੁੰਦਾ ਆ, ਪਰਮੇਸ਼ਰ ਦੇ ਕਲਾਮ ਦੇ ਵਿੱਚੋਂ ਦੱਸਣਾ ਚਾਹੁੰਦਾ। ਜਦੋਂ ਸੰਤ ਪੌਲਸ ਤੇ ਸਿਲਾਸ ਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ ਤੇ ਉੱਥੇ ਹੱਥਾਂ ਪੈਰਾਂ ਵਿੱਚ ਬੇੜੀਆਂ, ਪੈਰਾਂ 'ਚ ਕਾਠ ਠੋਕ ਦਿੱਤੇ ਗਏ। ਪੌਲਸ ਤੇ ਸਿਲਾਸ ਅੱਧੀ ਰਾਤ ਦੇ ਵੇਲੇ ਪ੍ਰਾਰਥਨਾ ਕਰਦੇ ਆ, ਅੱਧੀ ਰਾਤ ਦੇ ਸਮੇਂ ਪਰਮੇਸ਼ਰ ਦੇ ਅੱਗੇ ਬੇਨਤੀ ਕਰਦੇ ਆ। ਔਰ ਮੇਰੇ ਭਾਈ ਭੈਣੋ, ਉਸ ਸਮੇਂ ਭਜਨ ਗਾਉਂਦੇ ਆ ਤੇ ਉਹਨਾਂ ਦੇ ਹੱਥ ਤੇ ਕੜੀਆਂ ਦੇ ਨਾਲ ਬੰਨੇ ਹੋਏ ਬੇੜੀਆਂ ਦੇ ਨਾਲ, ਤੇ ਉਹ ਤਾਲੀ ਵੀ ਨਹੀਂ ਵਜਾ ਸਕਦੇ। ਹੁਣ ਪੈਰਾਂ ਵਿੱਚ ਕਾਠ ਠੋਕੇ ਆ ਤੇ ਪਰਮੇਸ਼ਰ ਦਾ ਵਚਨ ਦੱਸਦਾ ਜਦੋਂ ਭਜਨ ਗਾ ਰਹੇ ਐ, ਮਤਲਬ ਤਾੜੀ ਵੀ ਨਹੀਂ ਵੱਜਦੀ, ਸਿਰਫ ਮੂੰਹ ਦੇ ਵਿੱਚੋਂ ਆਵਾਜ਼ ਕੱਢ ਕੇ ਪ੍ਰਭੂ ਦੀ ਮਹਿਮਾ ਕਰ ਰਹੇ ਇੱਥੇ। ਤੇ ਵਚਨ ਦੱਸਦਾ ਸੁਰਗ ਤੋਂ ਖੁਦਾ ਦਾ ਜਲਾਲ ਪ੍ਰਗਟ ਹੁੰਦਾ ਹੈ, ਜੇਲ੍ਹ ਹਿੱਲਣੀ ਸ਼ੁਰੂ ਹੋ ਜਾਂਦੀ ਹੈ, ਦਰਵਾਜ਼ੇ ਖੁੱਲਣੇ ਸ਼ੁਰੂ ਹੋ ਜਾਂਦੇ ਆ। ਮੈਂ ਗੱਲ ਕਿਉਂ ਕਹਿ ਰਿਹਾ? ਉੱਥੇ ਕੋਈ ਐਦਾਂ ਦਾ ਸਿਸਟਮ ਨਹੀਂ ਸੀ, ਫਿਰ ਵੀ ਖੁਦਾ ਦੇ ਜਲਾਲ ਨੇ ਜੇਲ੍ਹਾਂ ਹਿਲਾ ਦਿੱਤੀਆਂ।
ਉੱਥੇ ਕੋਈ ਝੂਮਦੇ ਹੋਏ ਆਰਾਧਨਾ ਨਹੀਂ ਸੀ ਹੋ ਰਹੀ। ਉੱਥੇ ਕੋਈ, ਮੇਰੇ ਭਾਈਓ ਭੈਣੋ, ਨੱਚਦੇ ਹੋਏ ਆਰਾਧਨਾ ਨਹੀਂ ਸੀ ਹੋ ਰਹੀ। ਉੱਥੇ ਕੋਈ ਇੰਨੇ ਜ਼ਿਆਦਾ ਇੰਸਟਰੂਮੈਂਟ ਲੱਗੇ ਨਹੀਂ ਸੀਗੇ, ਜ਼ਿਆਦਾ ਕੀ ਇੱਕ ਵੀ ਨਹੀਂ ਸੀਗਾ। ਸਿਰਫ ਉਹਨਾਂ ਦੀਆਂ ਜੀਭਾਂ, ਉਹਨਾਂ ਦੇ ਬੁੱਲ ਖੁਦਾ ਦੀ ਪ੍ਰਸਤਿਸ਼ ਲਈ ਖੁੱਲ ਰਹੇ ਸੀਗੇ ਤੇ ਖੁਦਾ ਦਾ ਜਲਾਲ ਉਤਰ ਆਇਆ। ਤੇ ਅਸੀਂ ਝੂਮਦੇ ਰਹਿੰਦੇ ਆ, ਪਰ ਖੁਦਾ ਦਾ ਜਲਾਲ ਫਿਰ ਵੀ ਸਾਡੀਆਂ ਜ਼ਿੰਦਗੀਆਂ 'ਚ ਨਹੀਂ ਆ। ਸਾਡਾ ਸੁਭਾਅ ਬਦਲਦਾ ਨਹੀਂ ਆ। ਅਸੀਂ ਕਹਿੰਦੇ ਮੈਂ ਪਵਿੱਤਰ ਆਤਮਾ ਨਾਲ ਭਰਪੂਰ ਆ, ਪਰ ਗਾਲਾਂ ਅਸੀਂ ਉਦਾਂ ਹੀ ਕੱਢਦੇ ਆ। ਅਸੀਂ ਦੂਜਿਆਂ ਦੀ ਬੁਰਾਈ ਉਦਾਂ ਹੀ ਕਰਦੇ ਆ, ਦੂਜਿਆਂ ਨੂੰ ਵੇਖ ਕੇ ਜਲਣ ਉਦਾਂ ਹੀ ਕਰਦੇ ਆ। ਮੇਰੇ ਭਾਈ ਭੈਣੋ, ਮੈਂ ਹਰੇਕ ਉਸ ਮਸੀਹੀ ਦੀ ਕਦਰ ਕਰਦਾ, ਹਰੇਕ ਉਸ ਮਸੀਹੀ ਨੂੰ ਮੈਂ ਆਪਣੇ ਵੱਲੋਂ ਬਹੁਤ ਬਹੁਤ ਆਦਰ ਤੇ ਸਤਿਕਾਰ ਦਿੰਦਾ ਆ ਜਿਹੜਾ ਇੱਕ ਸੱਚਾ ਮਸੀਹੀ ਹੈ, ਜਿਹੜਾ ਇਸ ਬਾਈਬਲ ਦੀਆਂ ਲਿਖਤਾਂ, ਇਸ ਬਾਈਬਲ ਦੀਆਂ ਗੱਲਾਂ ਨੂੰ ਫੋਲੋ ਕਰਦਾ ਆ। ਮੇਰੀਆਂ ਗੱਲਾਂ ਫੋਲੋ ਨਾ ਕਰੋ, ਬਾਈਬਲ ਦੀਆਂ ਗੱਲਾਂ ਨੂੰ ਫੋਲੋ ਕਰੋ। ਬਾਈਬਲ ਦੱਸਦੀ ਇੱਕ ਸੱਚਾ ਮਸੀਹੀ ਜਿਹੜਾ ਉਹ ਆਪਣੇ ਆਪ ਨੂੰ ਦੂਜਿਆਂ ਲਈ ਕੁਰਬਾਨ ਕਰ ਦਿੰਦਾ। ਸੱਚਾ ਮਸੀਹੀ ਕਿਸੇ ਬੰਦੇ ਦੀਆਂ ਗੱਲਾਂ ਤੇ ਅਸਰ ਨਹੀਂ ਕਰਦਾ, ਸੱਚਾ ਮਸੀਹੀ ਬਾਈਬਲ ਦੀਆਂ ਗੱਲਾਂ ਦੇ ਉੱਤੇ ਅਸਰ ਕਰਦਾ ਹੈ। ਸੱਚਾ ਮਸੀਹੀ ਦਿਖਾਵੇ ਦੀ ਬੰਦਗੀ ਨਹੀਂ ਕਰਦਾ, ਸੱਚਾ ਮਸੀਹੀ ਖੁਦਾ ਨੂੰ ਦਿਖਾਉਣ ਦੇ ਲਈ ਕਰਦਾ ਹੈ। ਅੱਜ ਬਹੁਤੇ ਦੁਆ ਕਰਨਗੇ, ਕਹਿੰਦੇ ਜੀ ਮੈਂ ਤਾਂ ਇੰਨੇ ਘੰਟੇ ਦੁਆ ਕਰਦਾ, ਮੇਰੀ ਇੰਨੇ ਘੰਟੇ ਪ੍ਰਾਰਥਨਾ ਹੈ ਜੀ। ਬਾਈਬਲ ਕਹਿੰਦੀ ਦੱਸੋ? ਬਾਈਬਲ ਤਾਂ ਕਹਿੰਦੀ ਨਹੀਂ ਹੈ। ਮੈਂ ਤਾਂ ਜੀ ਇੰਨੇ ਰੋਜ਼ੇ ਰੱਖਦਾ ਆ। ਬਾਈਬਲ ਕਹਿੰਦੀ ਦੱਸੋ? ਮੈਂ ਤਾਂ ਜੀ ਇੰਨਾ ਦਸਵੰਧ ਦਿੰਦਾ ਆ, ਇੰਨਾ ਦਾਨ ਦਿੰਦਾ ਆ। ਬਾਈਬਲ ਕਹਿੰਦੀ ਹੈ ਤੁਸੀਂ ਦੱਸੋ? ਬਾਈਬਲ ਕਹਿੰਦੀ ਇੱਕ ਹੱਥ ਦੇ ਨਾਲ ਦਾਨ ਦਿੰਦੇ ਹੋ, ਤੇਰੇ ਦੂਜੇ ਹੱਥ ਨੂੰ ਪਤਾ ਨਹੀਂ ਲੱਗਣਾ ਚਾਹੀਦਾ। ਜਾ ਤੂੰ ਪ੍ਰਾਰਥਨਾ ਕਰੇ, ਆਪਣੀ ਕੋਠੜੀ ਦੇ ਵਿੱਚ ਜਾ ਤੇ ਪ੍ਰਾਰਥਨਾ ਕਰ ਗੁਪਤ ਵਿੱਚ, ਜਿਹੜਾ ਤੇਰਾ ਪਿਤਾ ਤੈਨੂੰ ਵੇਖਦਾ ਆ, ਤੈਨੂੰ ਗੁਪਤ ਵਿੱਚ ਫਲ ਵੀ ਦੇਵੇਗਾ। ਬਾਈਬਲ ਤਾਂ ਇਹ ਸਿਖਾਉਂਦੀ ਹੈ। ਪਰ ਅਸੀਂ ਕੀ ਕਰ ਰਹੇ ਹਾਂ? ਅਸੀਂ ਸਭ ਕੁਝ ਦਿਖਾਵੇ ਲਈ ਕਰ ਰਹੇ ਹਾਂ। ਯੀਸ਼ੂ ਮਸੀਹ ਕਹਿੰਦੇ ਖਬਰਦਾਰ, ਆਪਣੇ ਧਰਮ ਦੇ ਕੰਮ ਮਨੁੱਖਾਂ ਨੂੰ ਦਿਖਾਉਣ ਲਈ ਨਾ ਕਰੋ। ਯੀਸ਼ੂ ਮਸੀਹ ਨੇ ਖਬਰਦਾਰ ਕੀਤਾ ਸਾਨੂੰ, ਯੀਸ਼ੂ ਮਸੀਹ ਨੇ ਝਿੜਕ ਮਾਰੀ ਹੈ ਸਾਨੂੰ ਵੀ ਆਪਣੇ ਭਗਤੀ ਦੇ ਕੰਮ, ਧਰਮ ਦੇ ਕੰਮ ਦੂਜਿਆਂ ਨੂੰ ਦਿਖਾਉਣ ਲਈ ਨਾ ਕਰੋ। ਤੇ ਜਿਹੜੇ ਕਰਦੇ ਹੀ ਦਿਖਾਵਾ ਪਏ ਆ ਸਾਰਾ ਕੁਝ, ਪ੍ਰਾਰਥਨਾ ਵੀ ਦੂਜਿਆਂ ਨੂੰ ਦੱਸਦੇ ਆ, ਆਪਣੇ ਉਪਵਾਸ ਵੀ ਦੱਸਦੇ, ਆਪਣਾ ਦਾਨ ਵੀ ਦੱਸਦੇ ਆ। ਮੇਰੇ ਭਾਈ ਭੈਣੋ, ਉਸ ਤੋਂ ਇਲਾਵਾ ਬਹੁਤ ਕੁਝ ਹੈ ਜਿਹੜਾ ਉਹ ਕਰਦੇ ਆ, ਪਰ ਮੈਂ ਸੱਚਾਈ ਦੱਸ ਰਿਹਾ ਆ, ਜਿਹੜਾ ਸਭ ਕੁਝ ਦਿਖਾਵੇ ਲਈ ਕਰਦੇ ਉਹ ਸੱਚੇ ਮਸੀਹੀ ਕਿਵੇਂ ਹੋ ਸਕਦੇ ਆ? ਆਪਣੀ ਜ਼ਿੰਦਗੀ ਦੇ ਵਿੱਚ ਕਦੀ ਕੁਝ ਦਿਖਾਵੇ ਲਈ ਨਾ ਕਰੋ। ਮੈਂ ਕਈ ਲੋਕਾਂ ਨੂੰ ਵੇਖਦਾ ਆ, ਉਹ ਖੁਦਾ ਦੇ ਘਰ ਵਿੱਚ ਕੋਈ ਚੀਜ਼ ਦੇਣਗੇ ਨਾ, ਉਹਦੇ ਉੱਤੇ ਆਪਣਾ ਨਾਮ ਲਿਖਾਉਣਗੇ। ਕਿ ਉਹ ਸੱਚਾ ਮਸੀਹੀ ਇਦਾਂ ਕਰ ਸਕਦਾ?
ਮੇਰੇ ਭਾਈਓ ਭੈਣੋ, ਇੱਕ ਸੱਚਾ ਮਸੀਹੀ ਪਰਮੇਸ਼ਰ ਦੀ ਮਹਿਮਾ ਕਿਸੇ ਬੰਦੇ ਨੂੰ ਨਹੀਂ ਦੇ ਸਕਦਾ। ਪਰਮੇਸ਼ਰ ਦੇ ਬਰਾਬਰ, ਪਰਮੇਸ਼ਰ ਦੇ ਤੁੱਲ ਬਣਾਉਣਾ ਕਿਸੇ ਨੂੰ, ਇਹ ਵੀ ਬਹੁਤ ਵੱਡਾ ਪਾਪ ਹੈ। ਇੱਕ ਸੱਚਾ ਮਸੀਹੀ ਖੁਦਾ ਦੀਆਂ ਆਗਿਆਵਾਂ ਦੀ ਪਾਲਣਾ ਕਰਦਾ ਹੈ। ਸੋ ਪਰਮੇਸ਼ਰ ਆਪ ਸਭਨਾਂ ਨੂੰ ਵੱਡੀ ਬਰਕਤ ਦੇਵੇ, ਸਾਰਿਆਂ ਦੇ ਉੱਤੇ ਪਰਮੇਸ਼ਰ ਵੱਡੀ ਕਿਰਪਾ ਕਰੇ। ਸਾਰਿਆਂ ਨੂੰ ਜੈ ਮਸੀਹ ਦੀ, ਸਾਰਿਆਂ ਨੂੰ ਸਲਾਮ।